ਬਣ ਜੂਗਾ।
ਕਮਾਈ ਬੜੀ ਕੀਤੀ ਪਰ ਇਹ ਘਰ ਬਣਿਆ ਕੋਈ ਨਹੀਂ।
ਕੋਈ ਨਹੀਂ, ਬਣ ਜੂਗਾ।
ਵਿਚਾਰਾ ਪੇਟੀ ਤੇ ਸੌਂਦਾ, ਪੁੱਤ ਪੈ ਜਾਂਦੇ, ਬੇਟੀ ਮੇਰੇ ਨਾਲ ਪੈ ਜਾਂਦੀ। ਦਿਹਾੜੀ ਡੱਪੇ ਨਾਲ ਕਮਰੇ ਥੋੜਾ ਬਣਦੇ, ਅਸੀਂ ਵੀ ਆਪ ਸਿਆਣੇ ਹੁਣ ਪੁੱਤ।
ਦਿਹਾੜੀਦਾਰ ਬੰਦਿਆਂ ਲਈ ਮਕਾਨ ਬਣਾਉਣਾ ਇੱਕ ਉਹ ਸੁਪਨੇ ਵਾਂਗ ਹੁੰਦਾ ਜਿਹੜਾ ਕਿਤੇ ਹੀ ਜਾ ਕੇ ਵਾਹਿਗੁਰੂ ਦੀ ਮਿਹਰ ਨਾਲ ਪੂਰਾ ਹੁੰਦਾ। ਇਸੇ ਤਰ੍ਹਾਂ ਦਾ ਇੱਕ ਪਰਿਵਾਰ ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ, ਵੀਰ ਦੇ ਤਿੰਨ ਬੱਚੇ ਆ, ਪਸ਼ੂ ਰੱਖ ਰੱਖੇ ਆ। ਇਹਦੇ ਤੋਂ ਜਿਹੜਾ ਦੁੱਧ ਆਉਂਦਾ ਉਹਦੇ ਨਾਲ ਅਸੀਂ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰਦੇ ਆ। ਮੈਂ ਕਿਸੇ ਦੇ ਖੇਤ ਦੇ ਵਿੱਚ ਦਿਹਾੜੀ ਦੇ ਤੌਰ ਤੇ ਕੰਪਿਊਟਰ ਕਿਰਾਇਆ ਚਲਾਉਣਾ, ਪਰ ਉਹਦੇ ਨਾਲ ਤਾਂ ਮਸਾਂ ਹੀ ਗੁਜ਼ਾਰਾ ਹੁੰਦਾ। ਵੱਡਾ ਮੁੰਡਾ 12ਵੀਂ ਕਰ ਹਟਿਆ, ਅੱਗੇ ਪੈਸੇ ਹੈ ਨਹੀਂ ਉਹਨੂੰ ਪੜਾਉਣ ਵਾਸਤੇ, ਉਹ ਵਿਚਾਰਾ ਪੜ੍ਹਨਾ ਚਾਹੁੰਦਾ, ਉਹ ਹੁਣ ਕਿਸੇ ਇਲੈਕਟ੍ਰੀਸ਼ਨ ਦੀ ਦੁਕਾਨ ਤੇ ਲੱਗਿਆ। ਛੋਟੇ ਮੁੰਡਾ ਪਲੱਸ 2 'ਚ ਪੜ੍ਹਦਾ, ਉਹਦਾ ਵਿਚਾਰੇ ਦਾ ਕੋਈ ਮੋਟਰਸਾਈਕਲ ਮਾਰ ਗਿਆ ਸੀ ਉਹਦੇ 'ਚ ਤੇ ਉਹਦੇ ਪੈਰ ਤੇ ਜ਼ਖਮ ਆ, ਉਹ ਵੀ ਨਹੀਂ ਭਰਿਆ ਕਿਉਂਕਿ ਦਵਾਈ ਨੂੰ ਪੈਸੇ ਹੈ ਨਹੀਂ। ਇਹਨਾਂ ਨੂੰ ਇੱਕ ਕਮਰਾ ਰਹਿਣ ਵਾਸਤੇ ਇਹਨਾਂ ਦੇ ਭਰਾ ਨੇ ਤਰਸ ਖਾ ਕੇ ਦਿੱਤਾ ਹੋਇਆ, ਉਸੇ 'ਚ ਹੀ ਪੇਟੀ ਆ, ਉਸੇ 'ਚ ਹੀ ਸਾਰਾ ਕੁਝ, ਉੱਥੇ ਹੀ ਪੈਂਦੇ ਆ। ਬੱਚੇ ਵਿਚਾਰੇ ਪੇਟੀ ਦੇ ਉੱਤੇ ਸੌਂਦੇ ਆ। ਭੈਣ ਕਹਿੰਦੀ ਜੇ ਮੈਂ ਰੋਟੀ ਪਕਾਉਣੀ ਹੋਵੇ, ਅਸੀਂ ਕੋਠੇ ਤੇ ਚੁੱਲ੍ਹਾ ਲਾਇਆ ਹੋਇਆ, ਉੱਥੇ ਰੋਟੀ ਪਕਾਉਣੇ ਆ। ਸਾਡੇ ਗੁਰਸਿੱਖ ਭਰਾ ਕਿਰਾਇਆਂ ਤੇ ਰੁਲ ਰਹੇ ਆ, ਸਾਨੂੰ ਇਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ। ਸੰਗਤ ਜੇ ਸਹਿਯੋਗ ਕਰਦੀ ਹੈ, ਇਹਨਾਂ ਦੇ ਦੋ ਕਮਰੇ, ਇੱਕ ਰਸੋਈ ਤੇ ਫਲੱਸ਼ ਬਾਥਰੂਮ। ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਸ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।